ਫਿੱਤੇ ਦਿਨ ਹਰਿਆਣਾ ਦੇ ਏ ਡੀ ਜੀ ਪੀ ਨੇ ਆਪਣੇ ਹੀ ਉਥ ਪੁਲਿਸ ਅਧਿਕਾਰੀਆਂ ਤੋਂ ਤੰਗ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰ ਲਈਤੀ ਗਈ ਸੀ ਜਿਸ ਤੋਂ ਬਾਅਦ ਪਰਿਵਾਰ ਦੇ ਮੈਂਬਰ ਕੇਂਦਰ ਸਰਕਾਰ ਤੋਂ ਇਨਸਾਫ ਦੀ ਮੰਗ ਕਰ ਰਹੇ ਹਨ ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਇਸ ਦੇ ਰੋਸ਼ਵਜੋ ਅੱਜ ਪਟਿਆਲਾ ਦੇ ਸ਼ੇਰਾਵਾਲਾ ਗੇਟ ਤੋਂ ਲੈ ਕੇ ਓਮੈਕਸ ਬੋਲ ਤੱਕ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗਲ ਤੇਜ ਪੰਨੂ ਉਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਨੇ ਹੋਰ ਆਪ ਆਰਗੂ ਵਰਕਰਾਂ ਵੱਲੋਂ ਮਿਲ ਕੇ ਕੈਂਡਲ ਮਾਰਚ ਕੱਢਿਆ ਗਿਆ ਅਤੇ ਦਬ ਕੇ ਕੇਂਦਰ ਸਰਕਾਰ ਨੂੰ ਦਬਾਵਾ ਦਿੱਤਾ। ਜੀ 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 ਦੇਖੋ ਮੋਟੇ ਦੀ ਲਾਈਵ ਆ ਰਹੀ ਹੈ ਅਬਰਕਤ ਤੇ ਤੇਜ਼ ਪਹੁੰਚਣ ਦੀ ਕੋਸ਼ਿਸ਼ ਹੈ। ਜੀ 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 ਇਹਰੇ ਦੇਖਣ ਨੂੰ ਮਿਲ ਰਿਹਾ ਜੋ ਕਿ ਹਾਈ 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 ਕਿਹੜਾ ਹੈਗਾ ਇੱਕ ਸੋਸਾਇਟੀ ਕਿਹਦਾ ਹੈ ਹਾਂ ਹਾਂ ਤੁਮਾਰ ਦੀ ਗਰੀਬ ਮੋਹਰਾਂ ਦਿਓ ਪਿੱਛੇ ਪਿੱਛੇ ਰਸਿਆ ਦਿਓ ਭਾਜਪਾ ਸਰਕਾਰ 선 수하 게 ਕੋਸ਼ੀਆ ਨੂੰ ਸਜਾ ਦਿਓ ਵੀਰੇ ਦੀ ਸਰਕਾਰ ਹਾਏ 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 ਮਨੋਜ ਹਾਏ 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 ਕੋਸ਼ੀਆ ਨੂੰ ਸਜਾ ਦਿਓ ਸਜਾ ਦਿਓ ਸਜਾ ਦਿਓ ਮਨੋਜ ਨੂੰ ਸਜਾ ਦਿਓ ਜਿਹੜੀਆਂ ਦਲਿਤ ਲੋਕਾਂ ਨੂੰ ਤੰਗ ਕਰਨ ਦੀਆਂ ਨੀਤੀਆਂ ਸਾਰੇ ਦੇਸ਼ ਦੇ ਵਿੱਚ ਚੱਲ ਰਹੀਆਂ ਉਹਨਾਂ ਨੀਤੀਆਂ ਦੇ ਵਿੱਚ ਜਿਹੜਾ ਉਹਨਾਂ ਨੂੰ ਸੁਸਾਈਡ ਕਰਨਾ ਪਿਆ ਔਰ ਤੁਸੀਂ ਦੇਖੋ ਪਰਿਵਾਰ ਦਾ ਕਿੰਨਾ ਰੋਸ ਹੈ ਕਿ ਹਜੇ ਤੱਕ ਉਹਦਾ ਪਰਿਵਾਰ ਪੋਸਟਮਾਰਟਮ ਨਹੀਂ ਕਰਵਾ ਰਿਹਾ ਸੰਸਕਾਰ ਨਹੀਂ ਕਰ ਰਿਹਾ ਭਾਰਤੀ ਜਨਤਾ ਪਾਰਟੀ ਹਿੰਦੁਸਤਾਨ ਦੇ ਵਿੱਚ ਜਿਵੇਂ ਪਿਛਲੇ ਵਰਗਾਂ ਨੂੰ ਦਲਿਤ ਵਰਗ ਨੂੰ ਔਰ ਜੋ ਡਬਲੂ ਖੁਚਲੂ ਨੀਤੀਆਂ ਅਪਣਾ ਰਹੀ ਹੈ ਉਹਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਸਾਡੇ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸ੍ਰੀ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਜੋ ਕਿ ਇਸ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕੀ ਹੈ ਅੱਜ ਅਸੀਂ ਪੰਜਾਬ ਭਰ ਦੇ ਵਿੱਚ ਔਰ ਇੱਥੇ ਪਟਿਆਲੇ ਦੇ ਵਿੱਚ ਸਰਦਾ ਰਜੀਤਪਾਲ ਸਿੰਘ ਖੋਲੀ ਐਮ ਐਲ ਏ ਪਟਿਆਲਾ ਦੀ ਅਗਵਾਈ ਦੇ ਵਿੱਚ ਪਟਿਆਲਾ ਦੇ ਸਮੂੱਚੇ ਕਾਉਂਸਲਰ ਅਸੀਂ ਜਿਹੜੇ ਆ ਅਸੀਂ ਇਹ ਰੋਸ ਪ੍ਰਗਟ ਕਰ ਰਹੇ ਹਾਂ ਕਿ ਉਸ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ ਸਰਦਾ ਕਿਵੇਂ ਦੇਖਦੇ ਹੋ ਕਿ ਪੇਪਲ ਜਿਹੜੀ ਮੌਤ ਹੋਈ ਉਹਦੀ ਸੁਸਾਈਡ ਨੋਟ ਲੱਖ ਲੋ ਜਿਹਦੇ ਵਿੱਚ ਵੱਡੇ ਅਧਿਕਾਰੀ ਦਾ ਨਾਮ ਹੈ ਕੀ ਲੱਗਦਾ ਕਿ ਭਾਜਪਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਕਿ ਉਹ ਜੀ ਤੱਕ ਡੀ ਆਈ ਜੀ ਪੀ ਡੀ ਆਈ ਜੀ ਪੀ ਉੱਥੋਂ ਉਹਨਾਂ ਨੇ ਜਸਤੰਨ ਨਹੀਂ ਕੀਤਾ ਕਿਸ ਚੀਜ਼ ਉੱਪਰ ਭਾਜਪਾ ਦੀਆਂ ਨੀਤੀਆਂ ਅੱਜ ਦੀਆਂ ਨਹੀਂ ਜੇ ਕਿੰਸਾਨ ਅੰਦੋਲਨ ਦੇ ਵਿੱਚ ਤੁਸੀਂ ਦੇਖ ਲਓ ਅਲਦਵਾਨੀ ਦੇ ਵਿੱਚ ਉੱਤਰਾਖੰਡ ਦੇ ਵਿੱਚ ਯੂਪੀ ਦੇ ਵਿੱਚ ਜਿਹੜੇ ਮੰਤਰੀਆਂ ਦੇ ਖਿਲਾਫ ਜਿਨ੍ਹਾਂ ਨੇ ਕੁਚਲ ਕੇ ਕਿਸਾਨਾਂ ਨੂੰ ਮਾਰਤਾ ਸੀ ਉਹਨਾਂ ਨੂੰ ਹਜੇ ਤੱਕ ਪਰਚੇ ਨਹੀਂ ਦਰਜ ਕੀਤੇ ਗਏ ਬੀਜੇਪੀ ਹਮੇਸ਼ਾ ਦਲਿਤਾਂ ਨੂੰ ਦੱਬਣਾ ਕੁਚਲਣਾ ਚਾਹੁੰਦੀ ਹੈ ਲੇਕਿਨ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹਮੇਸ਼ਾ ਦਲਿਤਾਂ ਦੇ ਨਾਲ ਰਹੀ ਹੈ ਔਰ ਦਲਿਤ ਸਮਾਜ ਦੇ ਨਾਲ ਸਾਡਾ ਸ਼ਰੀਰ ਦੰਗ ਹੈ ਅਸੀਂ ਉਹਨਾਂ ਦੇ ਨਾਲ ਠੀਕ ਹੈ ਤੁਹਾਨੂੰ ਲੱਗ ਰਿਹਾ ਹੈ ਕਿ ਉਹਨਾਂ ਦੀ ਵਾਈਫ ਸੀਨੀਅਰ ਆਈਏਐਸ ਅਫੀਸਰ ਹੈ ਔਰ ਕਿਉਂਕਿ ਉਹ ਐਸਸੀ ਭਾਈਚਾਰੇ ਦੇ ਵਿੱਚੋਂ ਸੀ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਇੰਨਾ ਕੁ ਪਰੇਸ਼ਾਨ ਕੀਤਾ ਗਿਆ ਕਿ ਇਹੋ ਜਿਹਾ ਕਾਬਲ ਆਫੀਸਰ ਪਿਛਲੇ ਦਿਨੀ ਆਤਮ ਹੱਤਿਆ ਕਰ ਗਿਆ ਔਰ ਆਤਮ ਹੱਤਿਆ ਕਰਨ ਤੋਂ ਪਹਿਲਾਂ ਉਹਨਾਂ ਨੇ ਸਾਰੇ ਦੇ ਸਾਰੇ ਉਹਨਾਂ ਪੁਲਿਸ ਆਫੀਸਰਜ਼ ਦੇ ਨਾਮ ਲਿਖੇ ਚਿੱਠੀ ਦੇ ਵਿੱਚ ਜਿਨ੍ਹਾਂ ਨੇ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨੀਆਂ ਦਿੱਤੀਆਂ ਅੱਜ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਅਜੇ ਤੱਕ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉਹਦਾ ਨਾ ਤਾਂ ਪੋਸਟਮਾਰਟਮ ਹੋ ਸਕਿਆ ਕੱਲ ਧੱਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਹਰਿਆਣਾ ਦੇ ਪ੍ਰਸ਼ਾਸਨ ਨੇ ਪਰ ਉਹਨਾਂ ਦੀ ਪਤਨੀ ਨੇ ਉਹਦਾ ਵਿਰੋਧ ਕੀਤਾ ਦੁਬਾਰਾ ਫੇਰ ਉਹਨਾਂ ਦੀ ਮ੍ਰਿਤਕ ਦੇ ਜਿਹੜੀ ਸੀ ਉਹ ਹਸਪੀਟਲ ਦੇ ਵਿੱਚੋਂ ਲੈਣ ਦੀ ਇੱਕ ਪਾਸੇ ਕੁਝ ਦਿਨ ਪਹਿਲਾਂ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਉਹ ਵੀ ਐਸ்சி ਭਾਈਚਾਰੇ ਦੇ ਵਿੱਚੋਂ ਨੇ ਉਨ੍ਹਾਂ ਦੇ ਉੱਤੇ ਜੁੱਤੀ ਸੁੱਟਣ ਵਰਗੀ ਘਨੌਣੀ ਘਟਨਾ ਜਿਹੜੀ ਸਾਡੇ ਸਾਹਮਣੇ ਆਈ ਉਸ ਤੋਂ ਬਾਅਦ ਇਹ ਏਡੀ ਵੱਡੀ ਘਟਨਾ ਹੈ ਜਿਹਦੇ ਵਿੱਚ ਇੱਕ ਆਈਪੀਐਸ ਅਫੀਸਰ ਸੀਨੀਅਰ ਆਈਪੀਐਸ ਅਫੀਸਰ ਆਤਮ ਹੱਤਿਆ ਕਰ ਲੈਂਦਾ ਉਹਦੇ ਕਿਹੋ ਜਿਹੇ ਹਾਲਾਤ ਜਿਹੜੇ ਉਹ ਬਣਾ ਦਿੱਤੇ ਗਏ ਹੋਣਗੇ ਜਿਹਦੇ ਕਰਕੇ ਉਹਨੂੰ ਇਹ ਆਤਮ ਹੱਤਿਆ ਕਰਨੀ ਪਈ ਅਸੀਂ ਇਹ ਮੰਗ ਕਰ ਰਹੇ ਹਾਂ ਅੱਜ ਕੈਂਡਲ ਲਾਈਟ ਦੇ ਰੂਪ ਦੇ ਵਿੱਚ ਕੈਂਡਲ ਜਿਹੜੀਆਂ ਜਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੇ ਦੇ ਰਹੇ ਹਾਂ ਉਥੇ ਅਸੀਂ ਸਿਸਟਮ ਦੇ ਦਿੱਤੇ ਇੱਕ ਸਵਾਲ ਜਿਹੜੇ ਉਹ ਖੜੇ ਕਰ ਰਹੇ ਆ ਕਿ ਜਦੋਂ ਦਬੇ ਕੁਚਲੇ ਸਮਾਜ ਦੇ ਵਿੱਚੋਂ ਕੋਈ ਆਪਣੀ ਲਿਆਕਤ ਦੇ ਨਾਲ ਇਹਨਾਂ ਉੱਚ ਅਹੁਦਿਆਂ ਤੱਕ ਪਹੁੰਚਦਾ ਤੇ ਕੁਝ ਲੋਕਾਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਜਿਹਦੇ ਕਰਕੇ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨੀ ਦਿੱਤੀ ਜਾਂਦੀ ਹੈ ਅਸੀਂ ਕੋਈ 18th ਸੈਂਚਰੀ ਦੇ ਵਿੱਚ ਗੱਲ ਨਹੀਂ ਕਰ ਰਹੇ ਅਸੀਂ 21ਵੀਂ ਸਦੀ ਦੇ ਵਿੱਚ ਅੱਜ ਗੱਲ ਕਰ ਰਹੇ ਆ 2025 ਦੇ ਵਿੱਚ ਜੇ ਇਹੋ ਜੀ ਘਟਨਾ বারবার ملک ਦੇ ਵਿੱਚ ਵਾਪਰ ਰਹੀ ਆ ਤਾਂ ਸੁਸਾਇਟੀ ਨੂੰ ਸਾਰੇ ਜਿੰਨੇ ਸਮੂਹ ਨੇ ਸੁਸਾਇਟੀ ਦੇ ਉਹਨਾਂ ਨੂੰ ਇਕੱਤਰ ਹੋ ਕੇ ਸੋਚਣਾ ਪਊਗਾ ਕਿ ਕਮੀ ਕਿਸ ਜਗ੍ਹਾ ਦੇ ਉੱਤੇ ਆ ਕੀ ਸਾਡੀ ਮਾਨਸਿਕ ਸਥਿਤੀ ਅਜੇ ਇੱਥੋਂ ਤੱਕ ਨਹੀਂ ਪਹੁੰਚ ਸਕੀ ਕਿ ਅਸੀਂ ਬਰਾਬਰਤਾ ਦੀ ਜਿਹੜੀ ਆ ਉਹ ਗੱਲ ਕਰੀਏ ਕੀ ਬਰਾਬਰਤਾ ਜਿਹੜੀ ਆ ਉਹ ਸਿਰਫ ਭਾਸ਼ਣਾ ਤੱਕ ਸੀਮਤ ਰਹਿ ਗਈ ਹੈ ਅਸੀਂ ਕੁਝ ਉਹਨਾਂ ਲੋਕਾਂ ਨੂੰ ਵੋਟ ਬੈਂਕ ਸਮਝ ਲਿਆ ਜਿਹੜੇ ਲੋਕ ਅੱਜ ਸਮਾਜ ਦੇ ਵਿੱਚ ਸਾਡੇ ਬਰਾਬਰ ਦੇ ਹਿੱਸੇਦਾਰ ਨੇ ਸਾਡੇ ਵਾਂਗੂ ਪੜ੍ਹੇ ਲਿਖੇ ਨੇ ਅਸੀਂ ਸਾਰੇ ਇੱਕ ਜੁੱਟਾ ਦੇ ਨਾਲ ਅੱਜ ਇਹ ਸਨੇਹਾ ਜਿਹੜਾ ਉਹ ਦੇਣਾ ਚਾਹੁੰਦੇ ਆ ਕਿ ਸਮਾਜ ਦੇ ਵਿੱਚ ਪਾਈਆਂ ਜਾਣ ਵਾਲੀਆਂ ਵੰਡੀਆਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਕਿਵੇਂ ਦੇਖੇ ADGP ਨੇ ਇੱਕ ਸਾਈਡ ਨੋਟ ਵੀ ਦਿੱਤਾ ਹੈ ਕਿ ਇਹ ਵੱਡੇ ਅਧਿਕਾਰੀਆਂ ਦੇ ਨਾਮ ਹੈ ਕੀ ਲੱਗਦਾ ਹਰਿਆਣਾ ਸਰਕਾਰ ਉਹਨਾਂ ਨੂੰ ਪਛਾਣ ਦੀ ਕੋਸ਼ਿਸ਼ ਕਰ ਰਹੀ ਹੈ ਅੱਜ ਕੋਈ ਸ਼ੱਕ ਰਹਿ ਹੀ ਨਹੀਂ ਗਿਆ ADGP ਲੈਵਲ ਦਾ ਵਿਅਕਤੀ ਜਿਹੜਾ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਹੋ ਕੇ ਉਹਨੇ ਆਤਮ ਹੱਤਿਆ ਕਰ ਲਈ ਹੈ DGP ਦਾ ਨਾਮ ਹੈ ਉਹਦੇ ਵਿੱਚ ਸਿਧਮ ਚੇਤਾ ਅਜੇ ਤੱਕ DGP ਨੂੰ ਉਹਦੇ ਅਹੁਦੇ ਤੋਂ ਨਾ ਫਾਰਕ ਕੀਤਾ ਗਿਆ ਕਦੀ ਕਹਿੰਦੇ ਉਹਨੂੰ ਛੁੱਟੀ ਤੇ ਭੇਜ ਦੇਣਾ ਕਦੇ ਕੁਝ ਕਹਿੰਦੇ ਆ ਕਦੇ ਕੁਝ ਕਹਿੰਦੇ ਆ ਅਜੇ ਤੱਕ ਇਸ ਮਸਲੇ ਦੇ ਉੱਤੇ ਤੁਸੀਂ ਸੋਚ ਕੇ ਦੇਖੋ ਜਿਹਦੀ ਪਤਨੀ ਆਈਐਸ ਅਫੀਸਰ ਔਰ ਉਹਦੇ ਬੱਚੇ ਜਿਹੜੇ ਉਹ ਕਿਸ ਮਾਨਸਿਕ ਸਥਿਤੀ ਦੇ ਵਿੱਚੋਂ ਲੰਘ ਰਹੇ ਹੋਣਗੇ ਕਿ ਉਹਨਾਂ ਦੇ ਘਰ ਦੇ ਮੇਨ ਜੀ ਜਿਹੜਾ ਉਹਦੀ ਮ੍ਰਿਤਕ ਦੇ ਹਸਪੀਟਲ ਦੇ ਵਿੱਚ ਪਿਛਲੇ 5 ਦਿਨ ਤੋਂ ਪਈ ਹੈ ਠੀਕ ਹੈ ਠੀਕ ਹੈ ਸਰ